ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਯੂਨੀਵਰਸਿਟੀ ਦੇ ਵਿੱਚ ਪਹੁੰਚੇ, ਹਾਲਾਂਕਿ ਵਿਦਿਆਰਥੀਆਂ ਦਾ ਸਹਿਯੋਗ ਕਰਨਗੇ ਕਿਉਂਕਿ ਲੰਮੇ ਸਮੇਂ
ਦਾ ਇਤਿਹਾਸ ਹੀ ਪੰਜਾਬੀ ਸੂਬਾ ਮੂਵਮੈਂਟ ਲੜੀ ਆ ਨਾ, ਉਹਦੇ 'ਚ ਆਪਾਂ ਬਹੁਤ ਕੁਝ ਲਿਆ ਤੇ ਬਹੁਤ ਕੁਝ ਰਹਿ ਗਿਆ।
ਦੱਸਾਂ ਕੀ ਹੈ
ਉਹ ਅੱਜ ਫੇਰ ਆਪਾਂ ਮੂਵਮੈਂਟ ਕੋਈ ਖੜੀ ਹੋਈ ਆ।
ਸੀ, ਮੈਂ ਤਾਂ ਤੁਹਾਨੂੰ ਬੜਾ ਕਲੀਅਰ ਹੈ, ਮੇਰਾ ਆਪ ਇਮੋਸ਼ਨਲ ਅਟੈਚਮੈਂਟ ਹੈ ਯੂਨੀਵਰਸਿਟੀ ਦਾ।
ਤੁਸੀਂ ਪੜ੍ਹੇ ਹੋ ਪ੍ਰਧਾਨ ਜੀ।
ਮੈਂ 4 ਸਾਲ ਇੱਥੇ ਲਾਏ ਹੈ।
ਹਾਂਜੀ।
ਹੈਂ, ਤੇ ਆ ਇੱਕ ਆਪਣਾ ਜੇ ਆ ਇੱਕ ਜਦੋਂ ਕੋਈ ਬੰਦਾ ਅਟੈਕ ਕਰਦਾ ਨਾ, ਆਹ ਪਹਿਲਾ ਕਿਲਾ ਹੈ, ਉਹ ਟੈਸਟ ਕਰ ਰਹੇ ਵਾਟਰ
ਹਾਂਜੀ, ਬਿਲਕੁਲ।
ਸਹੀ ਗੱਲ ਹੈ ਜੀ,
ਕਿ ਜੇ ਇੱਥੇ ਕਾਮਯਾਬ ਹੋ ਗਏ ਫਿਰ ਨੈਕਸਟ ਸਟੈਪ।
ਬਿਲਕੁਲ ਜੀ।
ਇੱਥੇ ਕਿਸੇ ਹਾਲਤ 'ਚ ਨਹੀਂ, ਕਿਸੇ ਹਾਲਤ 'ਚ ਨਹੀਂ। ਜੋ ਤੁਸੀਂ ਕਹੋਗੇ, ਅਕਾਲੀ ਦਲ 100% 200% ਕਮਿਟਡ ਹੈ, and not because of politics, emotions, emotion.
ਤੇ ਜਥੇਬੰਦੀ ਤਾਂ
ਹਾਂ
ਸਰ
ਅਸੀਂ ਸਰ ਅਪੀਲ ਇਹੀ
ਪ੍ਰਧਾਨ ਜੀ ਹੈਗੀ ਹੈ
ਹਾਂ
ਕਰਨਾ।
ਤੁਸੀਂ ਪੰਜਾਬ ਦੀ ਰੀਜਨਲ ਪਾਰਟੀ ਦੇ ਪੱਖੋਂ ਸਭ ਤੋਂ ਵੱਡੀ ਪਾਰਟੀ। ਜਦੋਂ ਨੈਸ਼ਨਲ ਪਾਰਟੀ ਦੇ ਇੰਟਰਸਟ ਡਿਫਰੈਂਟ ਹੋ ਸਕਦੇ, ਉਹਨਾਂ ਦਾ ਡੈਕੋਰਮ ਡਿਫਰੈਂਟ ਹੋ ਸਕਦਾ, ਤੁਹਾਡਾ ਲੈਣਾ ਦੇਣਾ, ਰਹਿਣਾ, ਖਾਣਾ ਪੀਣਾ ਸਾਰਾ ਪੰਜਾਬ।
ਹੂੰ
ਸਭ ਪੰਜਾਬ ਨਾਲ।
ਨੋ ਡਾਊਟ ਬੀਬਾ ਜੀ ਨੇ ਜਦੋਂ ਰਿਜ਼ਾਈਨ ਦਿੱਤਾ ਸੀ ਐਗਰੀਕਲਚਰ ਬਿੱਲ ਤੇ, ਮੂਵਮੈਂਟ ਬਣੀ ਸੀ, ਸਭ ਤੋਂ ਪਹਿਲਾਂ ਥੱਪੜ ਸਰਕਾਰ ਤੇ ਉਹੀ ਸੀ ਐਮਐਸਪੀ ਤੇ ਜਦੋਂ ਗੱਲ ਆਈ ਸੀ।
ਹੂੰ।
ਤੁਹਾਨੂੰ ਪ੍ਰੋਗਰਾਮ ਲਿਖਣਾ ਪੈਣਾ ਹੈਗਾ।
ਆ ਨਾਰੇ ਲੱਗ ਲਿਆ
ਨਹੀਂ, ਉਹ ਆਪਾਂ ਐਂ
ਦੇਖੋ
ਪ੍ਰਧਾਨ ਜੀ ਹੁਣ ਵੀ
ਕਰਦੇ ਹਾਂ
ਆਪਾਂ
ਚੰਡੀਗੜ੍ਹ ਪੰਜਾਬ ਦਾ।
ਸੀ।
ਇਹ ਦੇਖੋ, ਇੱਕ ਚੀਜ਼ ਜਿਹੜੀ ਹੈਗੀ ਹੈ, ਇਹ ਜਿਹੜੀ ਅਟੈਕ ਹੈ, ਇਹ ਆਉਣ ਵਾਲੇ ਟਾਈਮ 'ਚ ਹੁਣ ਤਾਂ ਬੀਬੀਐਮਬੀ ਦੀ ਗੱਲ ਹੈ, ਤਲਵਾੜੇ ਬੀਬੀਐਮਬੀ ਦਾ ਹੋਗਾ ਉੱਥੇ ਸਰ, ਸਕੂਲ ਬੀਬੀਐਮਬੀ ਦਾ 1200 ਬੱਚਿਆਂ ਨਾਲ ਚੱਲ ਰਿਹਾਗਾ, ਉਹ ਸਕੂਲ ਇਹ ਸਰਬਹਿਤਕਾਰੀ ਵਿੱਦਿਆ ਮੰਦਰ ਨੂੰ ਸ਼ਿਫਟ ਕਰ ਰਹੇ ਆ। ਇੱਥੇ ਵੀ ਇਹੀ ਚੀਜ਼ ਹੋ ਰਹੀ, ਕੋਈ ਭਰਤੀ ਜਿੰਨੀ ਵੀ ਹੋ ਰਹੀ ਹੈ, ਇਹ ਦੇਖਿਆ ਜਾ ਰਿਹਾ ਕਿ ਇਨ ਕਿੰਨੇ ਕੈਂਪ ਲਾਏ ਆਰਐਸਐਸ ਦੇ।
ਨਹੀਂ, ਤੁਸੀਂ ਇੱਕ ਹੋਰ ਗੱਲ ਸੁਣ, ਤੁਹਾਨੂੰ ਪਤਾ ਨਹੀਂ, ਪਿਛਲੇ 5-7 ਦਿਨ ਪਹਿਲੇ ਇਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ EMPLOYMENT rules change ਕੀਤੇ।
ਬਿਲਕੁਲ
ਜੀ ਜੀ
ਹਾਂਜੀ
ਉਹ ਟਰਮਸ ਚੇਂਜ ਕਰ ਰਿਹਾ ਕਿ ਕਿਵੇਂ ਸਿਲੈਕਸ਼ਨ ਹੋਊਗੀ, ਕਿਵੇਂ ਕਰਨੇ ਆ।
ਬਿਲਕੁਲ।
ਪਹਿਲੇ ਕੀ ਸੀ, ਹਿੱਸਾ ਸੀ 40% ਪੰਜਾਬ ਦਾ ਹਿੱਸਾ ਸੀ, 60-40 ਦਾ, ਜੇ 60-40 ਦਾ, ਉਹ ਹਿਸਾਬ ਨਾਲ ਆਉਂਦੇ ਸੀ।
ਜੀ।
ਹਾਂਜੀ।
ਹੁਣ ਇਹਨਾਂ ਨੇ ਕੀ ਕੀਤਾ, ਇੰਡੀਪੈਂਡੈਂਟ ਕੱਲ ਪਰਸੋਂ ਤੋਂ ਮੈਂ ਥੋੜਾ ਕਿ ਉਹ ਸਾਡਾ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਉਹਦੇ ਜ਼ਿਆਦਾ ਫਸੇ ਸੀ ਤੇ ਮੈਂ ਤਾਂ ਕੱਲ ਵੇਲੇ ਹੋ ਕੇ ਆਇਆ। ਉਹਦੀ ਅਸੀਂ we have to take up all this issue, ਕਿਉਂਕਿ ਇਹਨਾਂ ਨਾਲ ਫਰਸਟ ਗੇਮ ਹੈ ਕਿ ਚੰਡੀਗੜ੍ਹ ਨੂੰ ਹੁਣ ਇਹਨਾਂ ਨੇ ਕੀ ਕਰਨਾ ਹੈ, ਉਹ ਪਰਮਨੈਂਟਲੀ ਇੰਡੀਪੈਂਡੈਂਟ ਕਰਨਾ ਚਾਹੁੰਦੇ ਆ।
ਸਰ, ਇਹਨੂੰ ਸਟੇਟ ਵੱਲ ਵੱਧ ਰਿਹਾ
ਆਪਾਂ ਇਹਦੇ ਚ ਆਪਾਂ ਨੂੰ ਸਰ
ਹੈ।
ਸਟੇਟ ਵੱਲ ਵੱਧ ਰਿਹਾ, ਕਿਉਂਕਿ ਇਹਨਾਂ ਨੇ ਇਹ ਜਿਹੜਾ ਹੁਣ 31 ਮੈਂਬਰੀ ਵੀ ਲਿਆਏ ਨੇ, ਇਹਦੇ ਚ ਚੰਡੀਗੜ੍ਹ ਦੇ ਐਮਪੀ ਨੂੰ ਪਾਰਟੀ ਬਣਾਇਆ ਗਿਆ, ਇੱਥੋਂ ਦੇ ਸੈਕਟਰੀ ਨੂੰ ਬਣਾਇਆ ਗਿਆ, ਐਜੂਕੇਸ਼ਨ ਸੈਕਟਰੀ ਨੂੰ।
ਹੂੰ
ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਲਾਕੇ ਨੂੰ ਤੇ ਨਾਲ ਦੇ 40-50 ਕਿਲੋਮੀਟਰ ਤੱਕ ਇਹ ਨਵੀਂ ਸਟੇਟ ਦਾ ਜਿਹੜਾ ਉਹ ਏਜੰਡੇ ਤੇ ਲਿਆ ਰਹੇ ਆ ਵੀ ਇਹ ਪੰਜਾਬ ਨੂੰ ਇੱਕ ਤੇ ਇਹਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਆਪਣੀ ਵਿਧਾਨ ਸਭਾ 'ਚ ਲਿਆ ਕੇ, ਤੇ ਉਸ ਦੇ ਉੱਤੇ ਵੀ ਸਾਡੇ ਪਾਰਲੀਮੈਂਟ ਦੇ ਤੁਹਾਡੇ ਮੈਂਬਰ ਨੇ,
ਹੂੰ ਉਹ ਤਾਂ 100%, ਕਿਉਂਕਿ
ਇੰਟਰਸਟੇਟ ਦਰਜਾ ਤਾਂ ਪ੍ਰਧਾਨ ਜੀ ਰਹਿ ਹੀ ਨਹੀਂ ਗਿਆ ਜੀ ਹੁਣ, ਕਿਉਂਕਿ ਜੇ
ਦੂਜੇ ਪੰਜਾਬ ਦੇ ਮੈਂਬਰ ਨੇ, ਉੱਥੇ ਵੀ ਇਹ ਗੱਲ ਰੱਖੀ ਜਾਵੇ।
ਨਹੀਂ, ਤੁਸੀਂ ਗੱਲ ਸਮਝੇ ਨਹੀਂ।
ਚੰਡੀਗੜ੍ਹ ਨੂੰ ਰਾਜ ਮੰਨਦੇ ਆਪਾਂ ਜੀ ਫਿਰ ਤਾਂ
ਹਾਂਜੀ।
ਨਹੀਂ, ਇੱਕ ਹੋਰ ਗੱਲ ਹੈ, ਇਹਨਾਂ ਨੇ SGPC ਦਾ ਜਿਹੜਾ ਐਕਟ ਹੈ ਨਾ,
ਜੀ।
ਹਾਂਜੀ ਹਾਂਜੀ
ਸੁਪਰੀਮ ਕੋਰਟ ਤੋਂ ਮੋਹਰ ਲਵਾਤੀ ਹੈ ਕਿ ਤੁਸੀਂ ਇੰਟਰ ਸਟੇਟ ਸਟੇਟ ਇੰਟਰ ਉਹ ਐਕਟ ਬਦਲ ਸਕਦਾ ਹੈ ਹਰਿਆਣਾ।
ਠੀਕ ਹੈ ਜੀ। ਬਿਲਕੁਲ
ਅਸੀਂ ਵੀ ਇੱਕ ਪਹਿਲੇ ਤਾਂ ਨਹੀਂ ਕਰਾਂਗੇ ਕਿ ਉਹ ਸਾਡੇ ਸਾਡੀ ਸਟੇਟ, ਕਿਉਂਕਿ ਆਹ ਜਿਹੜੀ ਸਾਰੀ ਜ਼ਮੀਨ ਹੈ, ਆ ਪੰਜਾਬ ਦੀ ਜ਼ਮੀਨ ਤੇ ਹੈ ਸਾਰਾ ਕੁਝ।
ਕਿਉਂਕਿ ਹੁਣ ਸਰ ਇੱਕ ਇੰਸਟੀਚਿਊਟ ਹੀ ਪੰਜਾਬ ਦਾ ਇੱਥੇ ਬਚ ਗਿਆ ਜਿਹੜਾ 550 ਏਕੜ ਦੇ ਵਿੱਚ ਆ ਪ੍ਰਾਈਮ ਲੋਕੇਸ਼ਨ ਤੇ ਯੂਨੀਵਰਸਿਟੀ ਬੈਠੀ ਹੈ।
ਸਾਰਾ ਚੰਡੀਗੜ੍ਹ ਬਣਿਆ ਪੰਜਾਬ ਦੇ।
ਜੇ ਕੱਲ ਇਸ ਸੈਂਟਰ ਕੋਲ ਜਾਂਦੀ ਏ ਤੇ ਇੱਥੇ ਇਹਨੂੰ ਸ਼ਿਫਟ ਵੀ ਯੂਨੀਵਰਸਿਟੀ ਨੂੰ ਕਿਤੇ ਹੋਰ ਕਰ ਸਕਦੇ ਨੇ, ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ। ਦੂਜੇ ਜਿਵੇਂ ਸਾਡਾ ਪੈਕ ਸੀ, ਉਹ ਪੈਕ ਵੀ ਇਹਨਾਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਸੀ, ਹੁਣ ਉਹਨੂੰ ਤੋੜ ਕੇ ਨਾ ਬੋਰਡ ਆਫ ਗਵਰਨੈਂਸ ਲਿਆ ਕੇ ਹੁਣ ਸੈਂਟਰਲ ਰੂਲਸ ਉੱਥੇ ਲਾਤੇ ਆ। ਉੱਥੇ ਐਡਮਿਸ਼ਨ ਵੀ ਆਲ ਇੰਡੀਆ ਰੈਂਕਸ ਦੇ ਨਾਲ ਹੁੰਦੀ ਹੈ। ਪੰਜਾਬ ਦਾ ਬੱਚਾ ਹੁਣ ਉਹਨੂੰ ਯੂਨੀਵਰਸਿਟੀ ਬਣਾ ਰਹੇ, ਉਹਦਾ ਨਾਮ ਵੀ ਹਿੰਦੀ ਦੇ ਵਿੱਚ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਕਰਕੇ ਕਰ ਰਹੇ ਆ। ਸੋ ਜਿਵੇਂ ਵਿਧਾਨ ਸਭਾ ਉਹ ਵੀ ਅੱਧੋ ਅੱਧ ਵੀ ਹਰ ਚੀਜ਼ ਨੂੰ ਡਿਸਪਿਊਟਡ ਬਣਾ ਕੇ ਤੇ ਇਹਨੂੰ ਬਿਲਕੁਲ ਵੱਖਰਾ ਕਰਨਾ ਚਾਹੁੰਦੇ ਨੇ। ਸੋ ਅਸੀਂ ਚਾਹੁੰਦੇ ਆ ਵੀ ਇਹਦੇ ਤੇ ਲਾਮਬੰਦੀ ਕਰਕੇ 1966 ਦੇ ਮਸਲੇ ਸਾਰੇ।
ਸੀ ਮੈਂ ਤਾਂ ਤੁਸੀਂ ਇਹਨਾਂ ਨਾਲ ਬਹਿ ਕੇ ਜੋ ਪ੍ਰੋਗਰਾਮ ਤੁਸੀਂ ਸੁਜੈਸਟ ਕਰੋਗੇ, ਅਸੀਂ ਵੀ ਸੁਜੈਸਟ ਕਰਦੇ ਹਾਂ।
ਠੀਕ ਹੈ ਜੀ।